ਕਿਉਂਕਿ ਧੁੱਪ ਦੇ ਵਿੱਚ ਪਈ ਸੀ, ਮੀਂਹ ਦੇ ਵਿੱਚ ਪਈ ਸੀਗੀ, ਬਾਹਰ ਬਹੁਤ ਮਾੜੇ ਹਾਲਾਤਾਂ 'ਚ ਪਈ ਸੀ। ਪਰਿਵਾਰ ਇਹਨੂੰ ਕੁੰਡਾ ਲਾ ਕੇ ਬਾਹਰੋਂ ਆਪ ਚਲਾ ਜਾਂਦਾ ਸੀ, ਦੋ ਦੋ ਤਿੰਨ ਤਿੰਨ ਦਿਨ ਘਰੇ ਨਹੀਂ ਆਉਂਦਾ ਸੀ। ਉਹ ਭੁੱਖੀ ਧਿਆਈ ਛੱਤ 'ਤੇ ਪਈ ਰਹਿੰਦੀ ਸੀ। ਉਹਦੇ ਪੈਰਾਂ ਦੇ ਵਿੱਚ ਵੀ ਕੀੜੇ ਪੈ ਚੁੱਕੇ ਆ, ਦੋਨੇ ਪੈਰ ਵੱਢਣ ਵਾਲੇ ਹੋਏ ਪਏ ਆ ਜੀ। ਬਹੁਤ ਮਾੜੇ ਹਾਲਾਤ ਆ।
ਇੱਕ ਮਹਿਲਾ ਛੱਤ ਤੇ ਮੰਜੇ ਤੇ ਪਈ ਹੈ, ਜਿਸ ਦੇ ਪੈਰ ਗਲ ਚੁੱਕੇ ਨੇ। ਇਲਜ਼ਾਮ ਨੇ ਕਿ ਉਸ ਦੇ ਪਰਿਵਾਰ ਨੇ ਉਸ ਦਾ ਇਲਾਜ ਨਹੀਂ ਕਰਵਾਇਆ, ਸਗੋਂ ਉਸ ਨੂੰ ਛੱਤ ਤੇ ਛੱਡ ਦਿੱਤਾ। ਧੁੱਪ ਅਤੇ ਮੀਂਹ ਚੱਲਿਆ, ਜਿਸ ਕਰਕੇ ਉਸ ਦੀ ਹਾਲਤ ਹੋਰ ਖਰਾਬ ਹੋ ਗਈ। ਮਹਿਲਾ ਡਾਇਬਟੀਜ਼ ਯਾਨੀ ਕਿ ਸ਼ੂਗਰ ਦੀ ਮਰੀਜ਼ ਹੈ। ਤਸਵੀਰਾਂ Ferozepur ਦੀ ਭ੍ਰਮ ਨਗਰੀ ਦੀਆਂ ਨੇ, ਜਿੱਥੇ ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਦੇ ਮੈਂਬਰ ਪਹੁੰਚੇ ਤੇ ਮਹਿਲਾ ਨੂੰ ਹਸਪਤਾਲ ਲੈ ਗਏ।
ਸਾਨੂੰ ਦੋ ਤਿੰਨ ਦਿਨ ਤੋਂ ਉੱਥੋਂ ਵੀਰਾਂ ਨੇ ਵੀਡੀਓ ਭੇਜੀਆਂ ਸੀ ਜੀ ਛੱਤ ਤੋਂ, ਕਿਉਂਕਿ ਧੁੱਪ ਦੇ ਵਿੱਚ ਪਈ ਸੀ, ਮੀਂਹ ਦੇ ਵਿੱਚ ਪਈ ਸੀਗੀ, ਬਾਹਰ ਬਹੁਤ ਮਾੜੇ ਹਾਲਾਤਾਂ 'ਚ ਪਈ ਸੀ। ਇਹਦਾ ਪਰਿਵਾਰ ਇਹਨੂੰ ਕੁੰਡਾ ਲਾ ਕੇ ਬਾਹਰੋਂ ਆਪ ਚਲਾ ਜਾਂਦਾ ਸੀ, ਦੋ ਦੋ ਤਿੰਨ ਤਿੰਨ ਦਿਨ ਘਰੇ ਨਹੀਂ ਆਉਂਦਾ ਸੀ। ਉਹ ਭੁੱਖੀ ਧਿਆਈ ਛੱਤ 'ਤੇ ਪਈ ਰਹਿੰਦੀ ਸੀ। ਉਹ ਹਾਲਾਤ ਵੇਖ ਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਜਦੋਂ ਅਸੀਂ ਹਾਲਾਤ ਵੇਖੇ, ਉਹਦੇ ਪੈਰਾਂ ਦੇ ਵਿੱਚ ਵੀ ਕੀੜੇ ਪੈ ਚੁੱਕੇ ਆ, ਦੋਨੇ ਪੈਰ ਵੱਢਣ ਵਾਲੇ ਹੋਏ ਪਏ ਆ ਜੀ। ਬਹੁਤ ਮਾੜੇ ਹਾਲਾਤ ਆ ਤੇ ਸਾਨੂੰ ਲਿਜਾਣਾ ਪਿਆ ਸੀ ਆਪਦੇ ਨਾਲ ਆਸ਼ਰਮ ਦੇ ਵਿੱਚ, ਇਹਨੂੰ ਲਿਜਾ ਕੇ ਇਹਦੀ ਸਾਂਭ ਸੰਭਾਲ ਕਰਾਂਗੇ। ਉਹ ਗੱਲ ਕਰ ਰਿਹਾ ਜੀ ਮੈਂ ਕੋਸ਼ਿਸ਼ ਕੀਤੀ, ਪਰ ਕੋਸ਼ਿਸ਼ ਕੀਤੀ ਹੁੰਦੀ ਤਾਂ ਉਹਦੇ ਆਹ ਹਾਲਾਤ ਨਹੀਂ ਹੋਣੇ ਸੀ, ਉਹਦੇ ਪੈਰਾਂ 'ਚ ਕੀੜੇ ਨਹੀਂ ਪੈਣੇ ਸੀ। ਜੇ ਆਪਾਂ ਕੋਸ਼ਿਸ਼ ਕਰ ਗਏ ਪਰ ਇਹ ਹਾਲਾਤ ਨਹੀਂ ਹੁੰਦੇ। ਚਲੋ ਅੱਜ ਤਾਂ ਉਹ ਕਹਿ ਰਿਹਾ ਮੈਂ ਕੋਸ਼ਿਸ਼ ਕੀਤੀ ਸੀ, ਆਏ ਸੀ, ਪਰ ਉਹ- ਉਹਨੇ ਕੋਸ਼ਿਸ਼ ਨਹੀਂ ਕੀਤੀ। ਮੱਛਰ ਵੀ ਇੰਨਾ ਸੀ ਉੱਤੇ, ਨਾ ਕੋਈ ਪੱਖਾ ਲੱਗਾ ਸੀਗਾ, ਕੁਛ ਵੀ ਨਹੀਂ ਸੀ।
ਬਿਮਾਰ ਪਏ ਨੂੰ ਕਿੰਨੀ ਦੇਰ ਹੋ ਗਈ ਜੀ ਤੁਹਾਨੂੰ?
ਹੋ ਹੀ ਗਏ, ਸਾਲ ਹੀ ਹੋ ਗਿਆ ਵਾ।
ਸਾਲ ਹੋ ਗਿਆ। ਕੀ ਸ਼ੂਗਰ ਹੈ ਤੁਹਾਨੂੰ?
ਅੱਗੇ ਗੋਲੀ ਨਹੀਂ ਨਾ ਖਾਧੀ ਮੈਂ।
ਤੇ ਇਹ ਦੱਸੋ ਵੀ ਜੇ ਤੁਹਾਡੇ ਕੋਈ ਘਰ ਦੇ ਇਲਾਜ ਨਹੀਂ ਕਰਾਇਆ ਕਿਸੇ ਘਰਦਿਆਂ ਨੇ ਤੁਹਾਡਾ? ਘਰ ਦੇ ਕਿਸੇ ਬੰਦੇ ਨੇ ਇਲਾਜ ਕਰਾਇਆ ਤੁਹਾਡਾ?
ਕਹਿੰਦੇ ਸੀਗੇ।
ਕਹਿੰਦੇ ਸੀ?
ਹਾਂ।
ਕਰਾਇਆ ਨਹੀਂ?
ਕਹਿੰਦੇ ਤੈਨੂੰ ਲੈ ਚੱਲਦੇ ਆ।
ਅੱਛਾ ਜੀ, ਫਿਰ ਗਏ ਨਹੀਂ ਤੁਸੀਂ? ਤੁਸੀਂ ਨਹੀਂ ਗਏ? ਤੁ- ਤੁਸੀਂ ਗਏ ਸੀ?
ਗਏ ਸੀਗੇ।
ਕਿ ਗਏ ਸੀ?
ਜਿਹੜੀ ਨੂੰ ਸ਼ੂਗਰ ਵਗੈਰਾ, ਪੈਰ ਪੁਰ ਕਾਫੀ ਖਰਾਬ ਹੋਏ ਵੇ ਆ। ਉਹਨੂੰ ਅਸੀਂ ਹਸਪੀਟਲ ਵਿੱਚ ਇਲਾਜ ਲਈ ਨਾਲ ਸਾਡੇ ਸਿਵਲ ਸਟਾਫ ਆ, ਹਸਪੀਟਲ ਲਿਜਾਣ ਵਾਸਤੇ ਆਏ ਹਾਂ।
ਕਿ ਕਿੰਨੇ ਟਾਈਮ ਤੋਂ ਭਾਜੀ ਐਵੇਂ ਪਈ ਹੈ ਜੀ? ਤੁਹਾਨੂੰ ਕਿਵੇਂ ਕਿ- ਕਿਵੇਂ ਇਨਫੋਰਮੇਸ਼ਨ ਮਿਲੀ?
ਸਾਨੂੰ ਤਾਂ ਅੱਜ ਸ਼ਾਮ ਨੂੰ ਪਤਾ ਲੱਗਾ। ਬੋਲ ਰਹੀ ਹੈ, ਗੱਲਾਂ ਬਾਤਾਂ ਕਰ ਰਹੀ ਹੈ, ਬਟ ਉਹਨਾਂ ਦੇ ਪੈਰਾਂ 'ਚ ਸ਼ੂਗਰ ਕਰਕੇ ਕਾਫੀ ਜ਼ਖਮ ਨੇ। ਬਾਕੀ ਤਾਂ ਇਹ ਸਿਵਲ ਹਸਪੀਟਲ ਐਡਮਿਟ ਕਰਾਉਣੇ ਆ, ਉੱਥੇ ਪਤਾ ਲੱਗੇਗਾ ਇਲਾਜ ਉੱਥੇ।
ਪਰਿਵਾਰ ਨਾਲ ਹੀ ਰਹਿੰਦਾ ਉਹਨਾਂ ਦਾ?
ਹਾਂ, ਪਰਿਵਾਰ ਨਾਲ ਹੀ ਹੈ। ਉਹਨਾਂ ਦੇ ਉਹਨਾਂ ਦੀ ਬੇਟੀ ਹੈ ਇੱਕ, ਉਹਨਾਂ ਦੇ ਹਸਬੈਂਡ ਨੇ।
ਤੇ ਪਰਿਵਾਰ ਵੱਲੋਂ ਨਹੀਂ ਪਰਿਵਾਰ ਵੱਲੋਂ ਉਹਨਾਂ ਨੂੰ ਨਹੀਂ ਲੈ ਕੇ ਜਾਇਆ ਗਿਆ ਹਸਪੀਟਲ?
ਹਸਬੈਂਡ ਉਹਨਾਂ ਦਾ ਹੈਂਡੀਕੈਪ। ਨਹੀਂ, ਉਹ ਕਹਿੰਦੇ ਪਹਿਲਾਂ ਉਹਨਾਂ ਹਸਪੀਟਲ ਹੀ ਰੱਖਿਆ ਸੀ, ਇਲਾਜ ਕਰਾਇਆ।